ਬਖਸ਼ਿਸ਼ੇ ਕਿਧਰੇ ਕਿਧਰੇ ਮੇਰੇ ਪਾਤਸ਼ਾਹ ਦੀ ਕੋਈ ਹਰੇ ਹੋ ਉੱਟ ਰਿ ਹੋਰੀ ਅਸੀਂ ਕਹਿ ਸਕਦੇ ਹਾਂ ਇੱਕ ਪ੍ਰਧਾਨ ਹੈ ਅਵਲ ਕੇ ਮੈਂ ਹਿੰਦੁਸਤਾਨ ਦੇ ਵਿੱਚ ਕਿਨਾਰਾ ਲਾਇਆ ਹੈ ਕਿ ਪ੍ਰਧਾਨ ਸਰਮੌਰ ਰਤਬਾ ਸਭ ਤੋਂ ਉੱਚਾ ਇਸ ਤੋਂ ਅੱਗੇ ਕੋਈ ਨਹੀਂ ਸਾਧ ਸੰਗਤ ਦੇ ਵਿੱਚ ਪ੍ਰਧਾਨ ਸਿਰਫ ਗੁਰੂ ਗ੍ਰੰਥ ਸਾਹਿਬ ਹੈ ਹੋਰ ਕੋਈ ਨਹੀਂ ਇਸ ਵਾਸਤੇ ਪੰਜ ਪਿਆਰਿਆਂ ਦੀ ਚੋਣ ਹੋਇਆ ਕਰੇ ਸਿਰਫ ਪੰਜ ਪਿਆਰ ਜਿਹਦੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਤੇ ਪੂਰੀ ਉਤਰਦੀ ਹੈ ਪੰਜ ਪਿਆਰੀਆਂ ਵਿਚੋਂ ਕਰ ਲੋ ਸਾਰੇ ਝਗੜੇ ਮਨੁੱਖਾ ਦੀ ਪ੍ਰਧਾਨਗੀ ਕਾਦੀ ਸੀ ਕਦਰੀ ਕੋਈ ਪਾਰਲੀਮੈਂਟ ਥੋੜੀ ਗਈ ਇੱਕ ਤੇ ਸੇਵਾ ਕਰਨੀ ਮੈਨੂੰ ਹਿੰਦੁਸਤਾਨ ਦੇ ਸੰਜੀਦਾ مزاج ਦੇ ਬੰਦੇ ਕਹਿਣ ਲੱਗੇ ਸਨ ਕਹਿੰਦੇ ਜੀ ਇਹ ਇਤਨੀ ਦੇਰੀ ਨਾਲ ਤੁਸੀਂ ਨਾਰਾ ਲਾਇਆ ਮਨੁੱਖ ਬਹੁਤ ਅੱਗੇ ਲੰਘਦਾ ਮੈਂ ਕਿਹਾ ਠੀਕ ਹੈ ਗਲਤ ਰਸਤੇ ਤੇ ਇਤਨੇ ਅੱਗੇ ਲੰਘ ਗਏਨ ਸ਼ਾਇਦ ਹੁਣ ਮੇਰੀ ਆਵਾਜ਼ ਉਹਨਾਂ ਤੱਕ ਨਾ ਪਹੁੰਚੇ ਇਸ ਵਾਸਤੇ ਜਦ ਗਲਤ ਮਾਰਗ ਤੇ ਅੱਗੇ ਲੰਘ ਗਏ ਤਾਂ ਕਿੰਨੀ ਤੇਜ਼ੀ ਨਾਲ ਭੱਜਨ ਮੰਜ਼ਿਲ ਤੇ ਨਹੀਂ ਪਹੁੰਚਣ ਲੱਗੇ ਔਰ ਇਹ ਪ੍ਰਧਾਨ ਤੇ ਸਿਕਤਰੀ ਦੀ ਲੜਾਈ ਗੁਰਦੁਆਰਿਆਂ ਨੂੰ ਕਲੇਸ਼ ਦਾ ਅਖਾੜਾ ਬਣਾ ਦੇ ਰਹੀ ਰਸ ਦਾ ਨਹੀਂ ਅਨੰਦ ਦਾ ਨਹੀਂ ਸ਼ਾਂਤੀ ਦਾ ਨਹੀਂ ਜਿੱਥੇ ਸਾਰੇ ਹੰਕਾਰ ਨੂੰ ਗੁਰਦੇ ਦੇ ਚਰਨਾਚ ਰੱਖਣਾ ਸੀ ਉੱਥੇ ਹੀ ਹੰਕਾਰ ਦਾ ਬੂਟਾ ਲਾਣਾ ਤੇ ਬਹੁਤ ਵੱਡਾ ਅਨਰਥ ਹੋ ਗਿਆ ਖੈਰ ਮੁਖਤਸਰ ਮੈਂ ਅਰਜ਼ ਕਰਾਂ ਅੱਗੇ ਹੀ ਨਹੀਂ ਕੋਈ ਇਹਦੀ ਨਕਲ ਕਰੀਏ ਕਦੇ ਪਿੱਛੇ ਚੱਲੀਏ ਅਸੀਂ ਦੇਖਦੇ ਹਾਂ ਲੋਕ ਦੇ ਮਾਰਕ ਵਿੱਚ ਕੋਈ ਅੱਗੇ ਹੈ ਕੋਈ ਬਹੁਤ ਧਨવાન ਬਣ ਗਿਆ ਕਿਸੇ ਦਾ ਕੰਮ ਧੰਦਾ ਬਹੁਤ ਚੰਗਾ ਹੈ ਕਿਸੇ ਦੀ ਸਮਰੱਥਾ ਬਹੁਤ ਜ਼ਿਆਦਾ ਹੈ ਤਾਂ ਬਹੁਤ ਵੱਡਾ ਚੌਧਰੀ ਬਣ ਗਿਆ ਕਿਸੇ ਦੀ ਰਾਜ ਦਰਬਾਰ ਤੱਕ ਵੀ ਪਹੁੰਚ ਹੋ ਗਈ ਹੈ ਤਾਂ ਲੋਕੀ ਕਹਿੰਦੇ ਇਹਦੀ ਨਕਲ ਕਰੀਏ ਇਹ ਠੀਕ ਨਹੀਂ ਕਿਉਂਕਿ ਕਮ ਸੇ ਕਮ ਲੋਕ ਦੇ ਮਾਰਗ ਦੇ ਉੱਤੇ ਅੱਗੇ ਲੰਘ ਗਏ ਬਹੁਤ ਅੱਗੇ ਲੰਘ ਗਏ ਹੁਣ ਪਰਲੋਕ ਦੇ ਮਾਰਗ ਦੇ ਜਿਹੜਾ ਅੱਗੇ ਲੰਘਿਆ ਉਹਦੀ ਨਕਲ ਕਰੀਏ ਕਿੱਥੋਂ ਲੱਭੀਏ ਕਿਸ ਤਰ੍ਹਾਂ ਲੱਭੀਏ ਜੀਵਨ ਵਿੱਚ ਕੁਛ ਨਾ ਕੁਛ ਖਾਮੀਆਂ ਤੇ ਕਮੀਆਂ ਦੇ ਸੰਗ ਲੀ ਦੂਰ ਦ੍ਰਿਸ਼ਟ ਗੁਰੂ ਨਾਨਕ ਦੇਵ ਜੀ ਮੰਨਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਬਦ ਨਾਲ ਜੋੜਿਆ ਐਸੇ ਵਾਸਤੇ ਕਿ ਸ਼ਬਦ ਉਹ ਮੂਲ ਸਰ ਹੈ ਜੋ ਮਨੁੱਖ ਨੂੰ ਆਪਣੇ ਮੂਲ ਅਨਾਹਦ ਨਾਦ ਨਾਲ ਜੋੜਦੀ ਹੈ। ਔਰ ਸ਼ਬਦ ਹਮੇਸ਼ਾ ਅਗੇ ਤਰੇ ਲੋਕਾਂ ਨੇ ਸ਼ਬਦ ਰਵਾਇਆ ਹੈ ਆਪ ਗਿਆ ਮਨ ਮਾਨਿਆ। ਗੁਰੂ ਅਮਰਦਾਸ ਜੀ ਕਹਿੰਦੇ ਸ਼ਬਦ ਦੀ ਪਹੁੰਚ ਦਿਨ ਲੋਕਾਂ ਤੱਕ ਹੈ। ਜੋ ਤੁਸੀਂ ਬੋਲਦੇ ਉਹ ਨਾਸ ਨਹੀਂ ਹੁੰਦਾ ਰਹਿੰਦਾ ਹੈ ਬ੍ਰਹਮੰਡ ਵਿੱਚ ਖਤਮ ਨਹੀਂ ਹੁੰਦਾ। ਜਬਦ ਵਿੱਚ ਜਿੰਨੀ ਸੱਤੇ ਹੋਵੇ ਜਿੰਨੀ ਤਾਕਤ ਹੋਵੇ ਉਤਨੀ ਦੂਰ ਤੱਕ ਆਪਣਾ ਅਸਰ ਕਰਦਾ ਹੈ ਆਪਣੀ ਗੱਲ ਕਰਦਾ ਆਪਣਾ ਸਿਲਸਿਲਾ ਹੈ ਉਸ ਦਾ ਸਹਿਗੁਰੂ ਨਾਮਕ ਦੇਵ ਨਹੀਂ ਮਹਾਰਾਜ ਨੇ ਜਦ ਬਾਬਾ ਫਰੀਦ ਦੇ ਦੇਵੇ ਪਾਕਪਟਨ ਵਿੱਚ ਇਹ ਵਿਆਖਿਆ ਕੀਤੀ 17-18 ਦਿਨ ਮੇਰੇ ਪਾਤਸ਼ਾਹ ਉਤੇ ਰਹੇ ਬਈ ਇੱਕ ਬਚਨ ਨਾਲ ਮਨੁੱਖ ਦੇ ਸਾਰੇ ਹੁਬਾਰ ਤੋਤੇ ਜਾ ਸਕਦੇ ਨੇ ਮਨੁੱਖ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ ਮਨੁੱਖ ਦੇ ਸਾਰੇ ਪਾਪ ਵੀ ਧੋਤੇ ਜਾ ਸਕਦੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਬਚਨ ਹੀ ਸਤਗੁਰ ਹੈ ਸਤਗੁਰ ਬਚਨ ਬਚਨ ਹੈ ਸਤਗੁਰ ਗੁਰਪਾਦ ਰਣੀ ਘਰਾ ਬਚਨ ਹੀ ਸਤਗੁਰ ਹੈ ਸ਼ਬਦ ਗੁਰ ਪੀਰਾ ਬਹਿਰ ਗੰਬੀਰ ਬਿਨ ਸ਼ਬਦੇ ਜਗ ਬਵਰਾ ਫਰੀਦ ਕਹਿਣ ਲਗੇ ਇੱਕ ਬਚਨ ਨਾਲ ਇੱਕ ਬਚਨ ਨਾਲ ਗੱਲ ਬਣ ਸਕਦੀ ਹੈ ਹਾਂ ਇੱਕ ਬਚਨ ਨਾਲ ਬਣ ਸਕਦੀ ਹੈ ਇੱਕੋ ਹੀ ਬਚਨ ਫਰੀਦ ਕੰਨਨ ਮਹਾਰਾਜ ਬੜੀ ਸਾਧਨਾ ਕਰਨੀ ਪੈਂਦੀ ਹੈ ਬੜੀ ਗੱਲ ਹੈ ਇੱਕ ਬਚਨ ਨਾਲ ਜੀਵਨ ਬਦਲ ਜਾਏ ਉਹ ਬਾਹਰ ਸ਼ਾਂਤ ਹੋ ਜਾਏ ਪਾਪ ਖੁਲ ਜਾਣ ਬੜੀ ਔਖੀ ਗੱਲ ਹੈ ਇਹ ਹੋ ਨਹੀਂ ਸਕਦਾ ਤਾਂ ਕੁਦਰਤੀ ਗੱਲ ਹੈ ਫਰੀਦ ਦੀ ਹਮਾਇਤ ਸ਼ੇਖ ਸੁਲਤਾਨ ਨੇ ਵੀ ਕਰਨੀ ਸੀ ਇਤਿਹਾਸ ਵਿੱਚ ਲਿਖਿਆ ਸ਼ੇਖ ਸੁਲਤਾਨ ਬਾਬੇ ਫਰੀਦ ਦਾ ਜਿਗਰੀ ਦੋਸਤ ਸੀ ਨਿਕਟਵਰਤੀ ਨਗੋਟਿਆ ਯਾਰ ਸੀ ਉਹ ਬੜਾ ਉੱਚੀ ਉੱਚੀ ਕਹਿਣ ਲੱਗਾ ਮਹਾਰਾਜ ਇਹ ਤੇ ਬਿਲਕੁਲ ਬਲਤ ਹੈ ਇੱਕੋ ਹੀ ਬਚਨ ਨਾਲ ਗੱਲ ਬਣ ਸਕਦੀ ਇੱਕ ਬਚਨ ਨਾਲ ਸਹਿਜ ਕਹਿ ਲਿਆ ਨਾ ਇੱਕ ਬਚਨ ਨਾਲ ਵੀ ਗੱਲ ਬਣ ਸਕਦੀ ਤਾਂ ਸੁਲਤਾਨ ਬਹੁਤ ਬੋਲਣ ਲੱਗ ਪਿਆ ਬੋਲਦੇ ਆ ਬੋਲਦੇ ਆ ਬੈਠੇ ਸਤਿਗੁਰੂ ਨੇ ਇੱਕ ਐਸਾ ਬਚਨ ਕਹਿ ਦਿੱਤਾ ਜਿਸ ਦੇ ਚ ਸ਼ੇਖ ਸੁਲਤਾਨ ਨੇ ਆਪਣੀ ਬੇਇੱਜ਼ਤੀ ਸਮਝ ਲਈ ਆਪਣੇ ਅੱਖ ਦਾ ਸਵਾਲ ਕਰੋਦ ਬੁੱਤ ਗਿਆ ਅੱਖਾਂ ਲਾਲ ਹੋ ਗਈ ਹੱਥ ਉਸਦੇ ਕੰਬੜ ਲੱਗ ਗਏ ਸਹਿਜ ਕਰਨ ਲਗੇ ਸ਼ੇਖ ਇਹ ਤੈਨੂੰ ਕੀ ਹੋ ਗਿਆ ਤੇਰੀ ਅੱਖਾਂ ਲਾਲ ਹੋ ਗਈਆਂ ਤੇਰਾ ਚਿਹਰਾ ਭਿਆਨਕ ਹੋ ਗਿਆ ਤੇਰੇ ਹੱਥ ਕੰਬੜ ਲੱਗ ਗਏ ਤੈਨੂੰ ਕ੍ਰੋਧ ਚੰਬਰ ਗਿਆ ਇਹ ਗੱਲ ਕਿ ਮਹਾਰਾਜ ਤੁਸੀਂ ਇੱਕ ਬਚਨ ਹੀ ਐਸਾ ਕਰ ਦਿੱਤਾ ਸਹਿਜ ਕਰਨ ਲਗੇ ਕਿ ਇੱਕ ਬਚਨ ਤਬਾਹ ਕਰ ਸਕਦਾ ਹੈ ਇੱਕ ਬਚਨ ਸ਼ਾਂਤ ਵੀ ਕਰ ਸਕਦਾ ਹੈ ਇੱਕ ਬਚਨ ਇਤਨਾ ਗੁਬਾਰ ਪੈਦਾ ਕਰ ਸਕਦਾ ਹੈ ਇੱਕ ਬਚਨ ਗੁਬਾਰ ਨਾ ਤਾਂ ਹੋ ਹੀ ਸਕਦਾ ਮੈਂ ਤੈਨੂੰ ਦੱਸਣਾ ਸੇਕ ਬਚਨ ਦੀ ਸ਼ਕਤੀ ਕਿੰਨੀ ਹੈ ਇੱਕ ਬਚਨ ਦੀ ਤਾਕਤ ਕਿੰਨੀ ਹੈ ਫਰਕ ਸਿਰਫ ਇਤਨਾ ਹੈ ਕਿ ਜਿਸ ਬਚਨ ਨਾਲ ਬੰਦਾ ਤੱਪ ਜਾਂਦਾ ਹੈ ਉਹ ਤੇ ਸੁਣਦਾ ਹੈ ਜਿਸ ਬਚਨ ਨਾਲ ਬੰਦਾ ਸ਼ਾਂਤ ਹੋ ਸਕਦਾ ਸੁਣਦਾ ਹੀ ਨਹੀਂ ਬਸੇ ਨਹੀਂ ਸੁਣਦਾ ਹੀ ਜੇ ਕਿਦਰੇ ਸੁਣ ਲਵੇ ਤਾਂ ਸ਼ਾਂਤ ਹੋ ਸਕਦਾ ਜੇ ਕਿਦਰੇ ਸੁਣ ਲਵੇ ਗੁਬਾਰ ਧੁੱਲ ਜਾਂਦੇ ਨੇ ਜੇ ਕਿਦਰੇ ਸੁਣ ਲਵੇ ਪਾਪ ਮਿਟ ਜਾਂਦੇ ਨੇ ਮਤ ਵਿਚਾਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਨੇਹ ਰੱਬੀ ਗੁਨਾ ਦਾ ਖਾਣਾ ਖਲ ਜਾਂਦਾ ਉਥੇ ਜਦ ਮਨੁੱਖ ਇੱਕ ਸਿੱਖ ਆ ਮਨ ਲੈਂਦਾ ਇੱਕ ਗੱਲ ਮੰਨ ਲੈਂਦਾ ਤਾਂ ਸੰਸ਼ੇਕ ਵਿੱਚ ਮੈਰਸ ਕਰਾ ਮਾਰਗ ਦੋਹ ਨੇ ਇੱਕ ਲੋਕ ਦਾ ਇੱਕ ਪਰਲੋਕ ਦਾ ਕੋਈ ਲੋਕ ਦੇ ਚ ਬਹੁਤ ਤਰੱਕੀ ਕਰ ਜਾਂਦਾ ਕੋਈ ਪਰਲੋਕ ਦੇ ਮਾਰ ਹੁਣ ਇਸ ਵਿੱਚ ਤਾਂ ਹੋਰ ਲੱਗੀ ਹੋਈ ਹੈ پر لوک تے جاؤ لوک سبھا پر لوک مٹد ہے تو مٹو صرف لوک خوشیاں ملنیاں چاہیے دھرم ملے چاہے نہ ملے کوئی بہتی لوڑ نہیں صرف دن ملنا چاہیے ایک زمانہ سے لوگ کی دھرم دی خاطر دھن قربان کر دیں دے آج زمانہ ہے دن دی خاطر دھرم قربان ہو رہے ہیں الٹی دشا ہوگی ਮਨੁੱਖ ਦੇ ਜੀਵਨ ਦਾ ਢੰਗ ਉਲਟਾ ਹੋ ਗਿਆ ਹੁਣ ਕੀ ਹੈ ਕਿ ਸਾਡੇ ਦੇਸ਼ ਵਿੱਚ ਬਿਰਲੇ ਡਾਟੇ ਜ਼ਰੂਰ ਪੈਦਾ ਹੋ ਰਹੇ ਨੇ ਕਵੀਰ ਨਾਮ ਦੇਵ ਨਹੀਂ ਕਹਿਦਾ ਹੋਰ ਹੈ ਪਹਿਲੇ ਨਹੀਂ ਸਨ ਪਹਿਲੇ ॠषि मुनि ਸਨ ਉਹਨਾਂ ਕਰਕੇ ਮਨੁੱਖਤਾ ਨੂੰ ਤੋਲਿਆ ਜਾਂਦਾ ਸੀ ਜੇ ॠषि ਵਿਸ਼ੇਸ਼ਟ ਆ ਜਾਂ ਦਰਬਾਰ ਵਿੱਚ ਤਾਂ RAM ਨੂੰ ਵੀ ਚਰਨਾ ਤੇ ਮੱਥਾ ਟੇਕਣਾ ਪੈਂਦਾ ਸੀ ਪਰ ਆਪਣਾ ਸਿੰਘਾਸਣ ਛੱਡ ਕੇ ਵਿਸ਼ੇਸ਼ਟ ਨੂੰ ਬਿਠਾਣਾ ਪੈਂਦਾ ਸੀ ਜੇ ਭਰੀ ਮਹਿਲ ਵਿੱਚ ਸੰਦੀਪਨ ਆ ਜਾਵੇ ਤਾਂ ਕ੍ਰਿਸ਼ਨ ਨੂੰ ਵੀ ਚਰਨਾਂ 'ਚ ਬੈਠਣਾ ਪੈਂਦਾ ਸੀ ਸੰਦੀਪਨ ਨੂੰ ਸਿੰਘਾਸਣ ਤੇ ਬਿਠਾਣਾ ਪੈਂਦਾ ਸੀ ਅਸ਼ਟਾਵਕਰ ਦੀ ਗੱਲ ਬਣ ਗਈ ਤਾਂ ਜਨਕ ਨੇ ਆਪਣੇ ਸਿੰਘਾਸਣ ਤੇ ਅਸ਼ਟਾਵਕਰ ਨੂੰ ਬਿਠਾ ਦਿੱਤਾ ਅਸ਼ਟਾਵਕਰ ਦੇ ਚਰਨਾਂ ਦੇ ਵਿੱਚ ਜਨਕ ਆਪ ਬੈਠ ਗਏ ਧਰਮ ਸਿੰਘਾਸਣ ਤੇ ਸੀ ਰਾਜਨੀਤੀ ਕਦਮਾਂ ਤੇ ਸੀ ਅੱਜ ਕੀ ਹੈ ਰਾਜਨੀਤੀ ਤੇ ਸੰਸਾਰਿਕ ਬਿਰਤੀਆਂ ਤੇ ਸਿੰਘਾਸਣ ਤੇ ਜਾ ਬੈਠੀਆਂ ਤੇ ਧਰਮ ਨੂੰ ਅਸੀਂ ਪੈਰਾਂ ਵਿੱਚ ਰੋਲ ਕੇ ਰੱਖ ਦਿੱਤਾ ਬਗੌੜ ਤੁਸੀਂ ਮੁਤੱਲਾ ਕਰਕੇ ਵੇਖਣਾ ਮੈਂ ਇਸ ਦੀ ਵਿਆਖਿਆਂ ਜੀ ਵੀ ਕਰਦਾ ਹੁੰਦਾ ਕਿ ਜ਼ਮੀਨ ਦੇ ਉੱਤੇ ਚੱਲਣ ਵਾਸਤੇ ਪੈਰਾਂ ਵਿੱਚ ਜੁੱਤੀ ਚਾਹੀਦੀ ਕਿਉਂਕਿ ਜ਼ਮੀਨ ਕਿਧਰੇ ਠੰਡੀ ਹੈ ਕਿਧਰੇ ਰੋੜੇ ਨੇ ਕਿਧਰੇ ਕੰਡੇ ਨੇ ਕਿਧਰੇ ਚਿੱਕੜ ਹੈ ਇਦਰੇ ਤੱਕ ਜਾਂਦੀ ਜੈਸੇ ਅਰਬ ਦੀ ਜ਼ਮੀਨ ਹੈ ਤੱਕਦੀ ਹੋਈ। ਦਪਹਿਰਾਂ ਚ ਜੁੱਤੀ ਤੇ ਚਾਹੀਦੀ ਵਰਨਾ ਜ਼ਮੀਨ ਤੇ ਚੱਲਣਾ ਔਖਾ। ਆਰੇ ਇਸ ਨੂੰ ਜਿਸ ਠੰਡ ਨਾਲ ਮੈਂ ਪੇਸ਼ ਕਰਦਾ ਹਾਂ ਨਾ। ਭੰਨ ਪੈਰਾਂ ਦੀ ਜੁੱਤੀ ਹੈ ਜ਼ਮੀਨ ਦੇ ਤੇ ਚੱਲਣ ਵਾਸਤੇ ਇੱਕ ਸਹਾਰਾ। ਗਰਮੀ ਤੋਂ ਬਚਣਾ, ਸਰਦੀ ਤੋਂ ਬਚਣਾ, ਗੜਿਆਂ ਤੋਂ ਬਚਣਾ, ਕੰਡਿਆਂ ਤੋਂ ਬਚਣਾ। ਧਰਮ ਸਿਰ ਦੀ ਪੱਗ ਹੈ। ਥੰਨ ਪੈਰਾਂ ਦੀ ਜੁੱਤੀ ਹੈ ਦੋਵੇਂ ਚਾਹੀਏ ਦੋਵਾਂ ਦਾ ਆਪਣਾ ਆਪਣਾ সিংহাসਨ ਹੈ ਤੇ ਜੁੱਤੀਆਂ ਨੂੰ ਸਿਰ ਤੇ ਰੱਖ ਲੋ ਤੇ ਪੱਗ ਨੂੰ ਪੈਰਾਂ ਦੇ ਚ ਪਾ ਲਾ ਤੇ ਗੱਲ ਤੇ ਉਲਟੀ ਹੋ ਜਾਏ ਮੈਂ ਦੇਖਦਾ ਗੁਸਤਾਖੀ maaf 99% ਬੰਦਿਆਂ ਨੇ ਪੈਰ ਦੀ ਜੁੱਤੀਆਂ ਨੂੰ ਸਿਰ ਤੇ ਰੱਖ ਲਿਆ ਤੇ ਸਿਰ ਦੀ ਪੱਗ ਨੂੰ ਪੈਰਾਂ 'ਚ ਵੀ ਨਹੀਂ ਕਿਧਰੇ ਗੰਦਗੀ 'ਚ ਰੋਲ ਕੇ ਰੱਖ ਛੱਡੇ ਗਲ ਖਤਮ ਜੁੱਤੀਆਂ ਨੂੰ ਸਿਰ ਤੇ ਰੱਖ ਚਲੇ ਚਾਹੀਦੀ ਸੁੱਜੀ ਜੀ ਜੁੱਤੀ ਤੋਂ ਬਿਨਾ ਚੱਲਣਾ ਬੜੀ ਔਖੀ ਗੱਲ ਐ ਜ਼ਮੀਨ ਕਿਧਰੇ ਠੰਡੀ ਐ ਕਿਧਰੇ ਗਰਮ ਐ ਕਿਧਰੇ ਰੌੜਰ ਨੇ ਕਿਧਰੇ ਕੰਡੇ ਪੈਰ ਜੱਗ ਨਹੀਂ ਹੁੰਦੇ ਪੈਰ ਜਲਦੇ ਨੇ ਪੈਰ ਦੁਖਤ ਹੁੰਦੇ ਨੇ ਪੈਰਾਂ 'ਚ ਛਾਲੇ ਪੈਂਦੇ ਨੇ ਕਿ ਜੁੱਤੀ ਚਾਹੀਦੀ ਐ ਸਮੇਂ ਤੇ ਚੱਲਣ ਵਾਸਤੇ ਸੰਸਾਰ ਵਿੱਚ ਚੱਲਣ ਵਾਸਤੇ ਇਹ ਧਨ ਚਾਹੀਦਾ ਇਹ ਪੈਰਾਂ ਦੀ ਜੁੱਤੀ ਚਾਹੀਦੀ ਪਰ ਨਿਰੰਕਾਰ ਦੇ ਦੇਹ ਪਹੁੰਚਣ ਵਾਸਤੇ ਪਗ ਚਾਹੀਦੀ ਐਸ ਵਾਸਤੇ ਜਿਸ ਵਕਤ ਅਸੀਂ ਕਰਤਾਰ ਗੁਰੂ ਦੀ ਹਜ਼ੂਰੀ ਚ ਨਾਉਂਦੇ ਨਾ ਜੁੱਤੀਆਂ ਬਾਹਰ ਲਾਣੀਆਂ ਪੈਣੀਆਂ ਪੱਗ ਲਾਣ ਦੀ ਲੋੜ ਨਹੀਂ ਪੱਗ ਆਸਰਦੀਏ ਜੁੱਤੀ ਨਹੀਂ ਆਸਰਦੀਏ ਧਨ ਦਾ ਮਾਣ ਇੱਥੇ ਨਹੀਂ ਆ ਸਕਦਾ ਸਿਰਫ ਧਾਰਮਿਕ ਜਜ਼ਬੇ ਇੱਥੇ ਆ ਸਕਦੇ ਨੇ ਧੰਦੇ ਮਾਣ ਨੂੰ ਬਾਹਰ ਰੱਖਣਾ ਚਾਹੀਦਾ ਜੁੱਤੀ ਬਾਹਰ ਰੱਖਣੀ ਪੈਣੀ ਤੇ ਸਾਨੂੰ ਜ਼ਮੀਨ ਵਿੱਚ ਚੱਲਣ ਵਾਸਤੇ ਤੇ ਲੋੜ ਹੈ ਗੁਰੂ ਤੱਕ ਪਹੁੰਚਣ ਵਾਸਤੇ ਨਾ ਜੁੱਤੀਆਂ ਦੀ ਕੋਈ ਲੋੜ ਨਹੀਂ ਜਿਨ੍ਹਾਂ ਲੋਕਾਂ ਨੇ ਜੁੱਤੀਆਂ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਉਹਨਾਂ ਦੇ ਚਰਚ ਉਹਨਾਂ ਦੇ ਧਾਰਮਿਕ ਮੰਦਰਾਂ 'ਚ ਜ਼ਰੂਰ ਜੁੱਤੀ ਚਲੀ ਗਈ ਹੈ। ਪਰ ਉਹਨਾਂ ਧਾਰਮਿਕ ਮੰਦਰਾਂ ਦੇ ਕਰਮ ਦੀ ਕੋਈ ਗੱਲ ਹੈ ਹੀ ਨਹੀਂ ਜੁੱਤੀਆਂ ਦੀ ਗੱਲ ਹੈ ਔਰ ਕੁਝ ਨਹੀਂ। ਇੰਨੀ ਵੀ ਮਹਾਨਸ ਕਰਦੇ। ਮਸਜਿਦ ਵਿੱਚ ਜੁੱਤੀਆਂ ਨਹੀਂ ਜਾ ਸਕਦੀਆਂ। ਜੈਨ ਮੰਦਰ ਦੇ ਜੁੱਤੀ ਨਹੀਂ ਜਾ ਸਕਦੀ। ਬੋਧ ਮੰਦਰ ਦੇ ਜੁੱਤੀ ਨਹੀਂ ਜਾ ਸਕਦੀ। ਗੁਰਦੁਆਰਿਆਂ ਦੇ ਜੁੱਤੇ ਨਹੀਂ ਜਾ ਸਕਦੇ। ਬੋਧ ਮਠਾਂ ਵਿੱਚ ਜੋੜਾ ਨਹੀਂ ਜਾ ਸਕਦਾ। ਪਰ ਸਿਰ ਦੇ ਤੇ ਰਮਾਲ ਨਹੀਂ ਬੰਨਿਆ। ਤਾਂ ਬ੍ਰਾਹਮਣ ਵੇਦਾਂ ਦਾ ਪਾਠ ਨਹੀਂ ਕਰ ਸਕਦਾ ਇਤਨੀ ਮਰਜ਼ ਕਰਕੇ ਸਿਰ ਤੇ ਦਸਤਾਰ ਜਾਂ ਸਿਰ ਢਕਿਆ ਨਹੀਂ ਤਾਂ ਮੁਸਲਮਾਨ ਨਮਾਜ਼ ਨਹੀਂ ਪੜ੍ਹ ਸਕਦਾ ਉਹਨੂੰ ਕੋਈ ਇਜਾਜ਼ਤ ਨਹੀਂ ਕਾਫਰ ਘਰਾ ਦੇ ਦਿੱਤਾ ਜਾਏਗਾ ਤੇ ਜੇ ਸਿੱਖ ਆਖੇ ਨਹੀਂ ਮੈਨੂੰ ਇਸ ਦੀ ਲੋੜ ਨਹੀਂ ਤਾਂ ਮੈਂ ਇਤਨੀ ਵਾਰ ਇਸ ਕਰਦੇ ਹਾਂ ਕਿ ਉਹਨੇ ਪੈਰਾਂ ਦੀ ਜੁੱਤੀ ਨੂੰ ਸਿਰ ਤੇ ਰੱਖ ਲਿਆ ਔਰ ਕੁਝ ਨਹੀਂ ਕਿਉਂਕਿ ਸਿਰ ਤੇ ਕੁਝ ਨਾ ਕੁਝ ਤੇ ਲੱchnਾ ਪਏਗਾ ਨਾ ਧੰਨ ਦਾ ਮਾਣ ਇੰਨਾ ਛਾ ਗਿਆ ਉਹਨੂੰ ਹੀ ਸਿਰ ਤੇ ਰੱਖ ਲਿਆ ਉਹਨੂੰ ਦਿਮਾਗ ਵਿੱਚ ਕਰ ਲਿਆ ਉਸ ਨੂੰ ਹੀ ਸਭ ਕੁਝ ਸਮਝ ਲਿਆ ਦੋਵੇਂ ਚਾਹੀਦੀਆਂ ਪੈਰ ਵੀ ਜੁੱਤੀ ਚਾਹੀਦੀ ਤੇ ਸਿਰ ਵੀ ਪੱਗ ਵੀ ਚਾਹੀਦੀ ਇਹ ਪੱਗ ਗੁਰੂ ਤੱਕ ਆ ਸਕਦੀ ਹੈ ਜੁੱਤੀ ਨਹੀਂ ਆ ਸਕਦੀ ਤੇ ਬਾਹਰ ਲਾਣੀ ਪੈਗੀ ਧੰਨ ਦਾ ਵੀ ਬਾਹਰ ਰੱਖਣਾ ਪੈਗਾ ਧਾਰਮਿਕ ਜਜ਼ਬੇ ਇੱਥੇ ਆ ਸਕਦੇ ਦੋਹਾਂ ਦੀ ਦੌਰ ਹੈ ਦੋਹਾਂ ਦੀ ਆਪਣੀ ਆਪਣੀ ਥਾਂ ਹੈ ਜਦ ਕੋਈ ਮਨੁੱਖ ਪੁੱਛਦਾ ਕਿ ਪਗ ਦੀ ਲੋੜ ਕੀ ਹੈ ਕੇਸਾਂ ਦੀ ਲੋੜ ਕੀ ਹੈ ਉਦੋਂ ਕਹਿਣਾ ਪੈਂਦਾ ਪੁਰਖਾ ਤੂੰ ਚੱਲਿਆ ਇੱਕ ਹੀ ਮਾਰਗ ਤੇ ਤੈਨੂੰ ਇੱਕ ਮਾਰਗ ਦਾ ਪਤਾ ਹੈ ਦੂਸਰੇ ਦਾ ਕੋਈ ਪਤਾ ਹੀ ਨਹੀਂ ਤੇ ਜਦ ਤੈਨੂੰ ਪਤਾ ਹੀ ਨਹੀਂ ਤਾਂ ਕਮ ਸੇ ਕਮ ਗੁਰੂ ਕੋਲ ਪੁੱਛ ਲੈ ਗੁਰੂ ਦੱਸਦਾ ਗੁਰੂ ਮਾਰਗ ਦੱਸਦਾ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੰਬੀ ਦ੍ਰਿਸ਼ਟੀ ਮਾਰ ਕੇ ਦੇਖਿਆ ਤੋ ਕਿ ਮਨੁੱਖ ਦਾ ਸਰੀਰ ਕੁਝ ਸੰਸਾਰ ਦਾ ਹਿੱਸਾ ਹੈ ਤੇ ਮਨੁੱਖ ਦੀ ਆਤਮਾ ਨਿਰ ਪ੍ਰਕਾਸ਼ ਦਾ ਹਿੱਸਾ ਹੈ ਨੂਰ ਹੈ ਤੋ ਆਪਨੇ ਰਾਜ ਯੋਗ ਦਾ ਨਾਰਾ ਲਾਇਆ ਵੇ ਇਕੱਠੇ ਚੱਲ ਸੰਸਾਰ ਦੇ ਚ ਵੀ ਚੱਲ ਕਰਤਾਰ ਦੇ ਮਾਰਗ ਤੇ ਵੀ ਚੱਲ ਤੋ ਸਿਰਫ ਰਾਜਾ ਨਾ ਬਣ ਸਿਰਫ ਯੋਗੀ ਨਾ ਬਣ ਰਾਜ ਯੋਗੀ ਬਣ ਇੱਕ ਨਵਾਂ ਮਾਰਗ ਚਲਾਇਆ ਮੇਰੇ ਬਾਦਸ਼ਾਹ ਨੇ ਰਿਸ਼ੀ ਸਿਰਫ ਰਿਸ਼ੀ ਹੋਇਆ ਕਰਦੇ ਸਨ ਰਾਜੇ ਸਿਰਫ ਰਾਜੇ ਹੋਇਆ ਕਰਦੇ ਸਨ ਰਾਜ ਰਿਸ਼ੀਆਂ ਦੀ ਦੁਨੀਆ ਨੂੰ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਨਾਨਕ ਦੇਵ ਜੀ ਨਿਰਮ ਰਾਜਾ ਨਹੀਂ ਆਯਾਸ਼ ਹੋ ਜਾਏਗਾ ਬਦਮਾਸ਼ ਹੋ ਜਾਏਗਾ ਤੇ ਨਿਰ ਰਿਸ਼ੀ ਵੀ ਨਹੀਂ ਸੰਸਾਰ ਦੇ ਚੱਲਣਾ ਔਖਾ ਹੋ ਜਾਏਗਾ ਘਰ ਘਰ ਬੂਹੇ ਤੇ ਮੰਗਣਾ ਪੈਗਾ ਆਖਰ ਉਹ ਜੀਵਨ ਕਰਕੇ ਚਲਾਣੀ ਜੀਵਨ ਤੇ ਗਰੀਬ ਕਰਨਾ ਨਹੀਂ ਤੂੰ ਰਾਜ ਰਿਸ਼ੀ ਬਣ ਤੇਰੇ ਪੈਰਾਂ ਚ ਜਿੱਤੀ ਵੀ ਚਾਹੀਦੀ ਹੈ ਤਰੇ ਸਰ ਤੇ ਪਗ ਵੀ ਚਾਹੀਦੇ ਇਸ ਮਾਰਗ ਨੂੰ ਜਨਮ ਦਿੱਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਹਿੰਦੁਸਤਾਨ ਦੇ ਚ ਹੁਣ ਜਿਹੜੇ ਚੋਟੀ ਦੇ ਸੰਤ ਤੇ ਸੰਿਆਸੀ ਨੇ ਸਨਾਤਨ ਮਤ ਦੇ ਉਹ ਇਹੀ ਨਾਰਾ ਲਾ ਰਹੇ ਨੇ ਕਿ ਬਿਨਾ ਇਸ ਲੋਕ ਦੇ ਚ ਚਲਿਆਂ ਅਸੀਂ ਪਰਲੋਕ ਦੇ ਚ ਗਤੀ ਨਹੀਂ ਕਰ ਸਕਾਂਗੇ ਉਹ ਇਹ ਨਾਰਾ ਲਾਉਂਦੇ ਪਏ ਹੈ ਅਜ ਤੋਂ 500 ਸਾਲ ਪਹਿਲੇ ਜਿਹੜੀ ਗੱਲ ਆਖੀ ਗਈ ਉਸ ਨੂੰ ਅਪਣਾ ਰਹੇ ਬਿ ਸਿਰਫ ਪਰਲੋਕ ਦਾ ਹੀ fikr ਕੀਤਾ ਲੋਕ ਦਾ ਫਿਕਰ ਨਾ ਕੀਤਾ ਤੇ ਸਰੀਰ ਕੁਛ ਲੋਕ ਦਾ ਹਿੱਸਾ ਹੈ ਖਾਣ ਪਾਣੀ ਮੰਗਦਾ ਕਿਸ ਤਰ੍ਹਾਂ ਦੀ ਕੂੰਤੀ ਕਰਾਂਗਾ ਤੇ ਦੋਵੇਂ ਇਕੱਠੇ ਕੰਮ ਕਰੋ ਕਿਰਤ ਵੀ ਕਰੋ ਕੀਰਤੀ ਵੀ ਕਰੋ ਕਿਰਤ ਕਰਕੇ ਲੋਕ ਸਵਾਰੋ ਕੀਰਤੀ ਕਰਕੇ ਪਰਲੋਕ ਸਵਾਰੋ ਕਿਰਤ ਬੰਦੇ ਨੇ ਇਤਨੀ ਵਧਾ ਲਈ ਹੈ ਕਿ ਕਿਰਤ ਕੀਰਤੀ ਕਰਨੇ ਨੇ ਤੁਸੀਂ ਬਗੌਰ ਮੁਤਾਲਾ ਕਰਕੇ ਦੇਖਣਾ ਕੀਰਤੀ ਕਿਉਂ ਨਹੀਂ ਆਉਂਦੀ ਕਿਰਤ ਬੰਦੇ ਨੇ ਵਧਾਦੇ ਇਤਨੇ ਵਧਾ ਲਈ ਕਿਰਤ ਵਧ ਗਈ ਧਨਵਾਦ ਗਿਆ ਕੀਰਤੀ ਘਟ ਗਈ ਧਰਮ ਘਟ ਗਿਆ ਜੁੱਤੀਆਂ ਘਰ ਵਿੱਚ 50 50 ਪਈਆਂ ਨੇ 50 50 ਜੋੜੇ ਪੈਣੇ ਪਰ ਇੱਕ ਵੀ ਨਹੀਂ ਨੇ ਲੋਕ ਦੀਆਂ ਖੁਸ਼ੀਆਂ ਹਨ ਪਰ ਲੋਕ ਦਾ ਕੱਖ ਵੀ ਕੋਈ ਨਹੀਂ ਜ਼ਮੀਨ ਤੇ ਚੱਲਣ ਵਾਸਤੇ ਜੁੱਤੀਆਂ ਹਨ ਗੁਰੂ ਤੱਕ ਪਹੁੰਚਣ ਵਾਸਤੇ ਪੈਗ ਕੋਈ ਨਹੀਂ ਇਤਨੇ ਮਹਾਰਸਤਰੀ ਜੁੱਤੀਆਂ ਪਈਆਂ ਨੇ 50 50 ਜੋੜੇ ਪੈਣੇ ਕਿ ਸੇ ਕਿਸੇ ਗਰਾਨੇ ਚ ਗਿਣ ਗਿਣੇ ਨਹੀਂ ਜਾਂਦੀ ਇਤਨੀਆਂ ਜੁੱਤੀਆਂ ਪੱਗ ਇੱਕ ਵੀ ਕੋਈ ਨਹੀਂ ਰਹੀ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਇਹ ਸਿਰਫ ਜ਼ਮੀਨ ਦੇ ਤੇ ਚੱਲਣ ਵਾਲੇ ਮਨੁੱਖ ਨੇ ਗਰਮੀ ਤੋਂ ਬਚਣਾ ਚਾਹੁੰਦੇ ਨੇ ਸਰਦੀ ਤੋਂ ਬਚਣਾ ਚਾਹੁੰਦੇ ਨੇ ਰੋੜਿਆਂ ਤੋਂ ਬਚਣਾ ਚਾਹੁੰਦੇ ਨੇ ਕੰਕਰਾਂ ਤੋਂ ਬਚਣਾ ਚਾਹੁੰਦੇ ਨੇ ਪੱਥਰਾਂ ਤੋਂ ਬਚਣਾ ਚਾਹੁੰਦੇ ਨੇ ਪਰ ਜਿਹੜਾ ਪਰਲੋਕ ਦਾ ਮਾਰਗ ਹੈ ਉਹਦੀ ਤੇ ਫਿਕਰ ਹੀ ਕੋਈ ਨਹੀਂ ਬਿਲਕੁਲ ਚਿੰਤਾ ਹੀ ਨਹੀਂ ਕੋਈ ਗੱਲ ਹੀ ਨਹੀਂ ਤਾਂ ਐਸੇ ਮਨੁੱਖ ਨੂੰ ਕੋਈ ਬਹੁਤ ਸਿਆਣਾ ਨਹੀਂ ਕਿਹਾ ਜਾ ਸਕਦਾ ਪਤਾ ਜਿਹੜਾ ਧਰਮ ਨੂੰ ਭੁਲਾ ਦੇਵੇ ਗੁਰਨਾਣਿਕ ਕਹਿੰਦੇ ਨੇ ਮੂਰਖ ਨਹੀਂ ਉਹ ਮੂਰਖਾਂ ਦਾ ਸਰਦਾਰ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾਮ ਮੇਰਾ ਮੂਰਖ ਨਹੀਂ ਬਿਲਕੁਲ ਨਾਦਾਨ ਹੈ ਬਿਲਕੁਲ ਨਾਸਰ ਕੋਈ ਪਤਾ ਹੀ ਨਹੀਂ ਉਸ ਨੂੰ ਇਤਨਾ ਸੁੱਤਾ ਪਿਆ ਹੈ ਇਤਨਾ ਗੂੜੀ ਨਿੰਦਰਾ ਸੁੱਤਾ ਪਿਆ ਹੈ ਬਿਲਕੁਲ ਬੇਹੋਸ਼ ਜਾਗ ਨਹੀਂ ਨਹੀਂ ਗੱਲ ਬਣਦੀ